Sat Sri ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਅੱਜ ਦੀ ਵੀਡੀਓ ਦੋਸਤੋ ਬਹੁਤ ਹੀ ਦਿਲਚਸਪ ਅਤੇ ਇਤਿਹਾਸਕ ਹੈ। ਬਹੁਤ ਹੀ ਨਵੀਆਂ ਗੱਲਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸੁਣਨ ਲਈ ਮਿਲਣਗੀਆਂ, ਜਿਹੜੀਆਂ ਤੁਸੀਂ ਪਹਿਲਾਂ ਕਦੇ ਵੀ ਨਹੀਂ ਸੁਣੀਆਂ ਹੋਣੀਆਂ। ਗੱਲ ਕਰਾਂਗੇ ਦੋਸਤੋ ਜਥੇਦਾਰ ਸਾਹਿਬਾਨ ਦੇ ਬਾਰੇ। ਗੱਲ ਕਰਨੀ ਹੈ ਜਿਹੜੇ ਜਥੇਦਾਰ ਸਾਹਿਬਾਨ ਪੁਰਾਤਨ ਹੁੰਦੇ ਸੀ, ਅੰਗਰੇਜ਼ਾਂ ਵੇਲੇ ਹੁੰਦੇ ਸੀ, ਉਹਨਾਂ ਨੇ ਕੀ ਕੀ ਕਾਰਨਾਮੇ ਕੀਤੇ ਆ ਸ੍ਰੀ ਅਕਾਲ ਤਖਤ ਸਾਹਿਬ ਤੇ ਬੈਠ ਕੇ। ਔਰ ਇੱਕ ਗੱਲ ਕਰਨੀ ਹੈ ਆਪਾਂ ਨੇ ਉਸ ਤੋਂ ਬਾਅਦ ਦੇ ਜਥੇਦਾਰ ਜਿਹੜੇ, ਉਹਨਾਂ ਨੇ ਕੀ ਕੀ ਕਰਤੂਤਾਂ ਕੀਤੀਆਂ। ਵੀਡੀਓ ਸੁਣਨ ਵਾਲੀ ਹੈ, ਬਹੁਤ ਗੱਲਾਂ ਤੇ ਕੁਝ ਇੱਦਾਂ ਦੇ ਹੁਕਮਨਾਮੇ ਤੁਹਾਨੂੰ ਜਾਣਨ ਲਈ ਮਿਲਣਗੇ, ਕੁਝ ਇੱਦਾਂ ਦੇ ਕਾਰਨਾਮੇ ਜਿਹੜੇ ਤੁਸੀਂ ਕਦੇ ਸੁਣੇ ਹੀ ਨਹੀਂ ਹੋਣੇ। ਸੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਿਓ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਉਹ ਵੀ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਵੱਲੋਂ ਭਾਈ ਗੁਰਦਾਸ ਜੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਅਕਾਲ ਬੁੰਗਾ ਦੇ ਮੁੱਖ ਸੇਵਾਦਾਰ ਨਿਯੁਕਤ ਕੀਤੇ ਜਾਣ ਪਿੱਛੋਂ ਜਥੇਦਾਰ ਸਾਹਿਬਾਨ ਬਾਰੇ ਹੁਣ ਤੱਕ ਦਾ ਸਮਾਂ ਹੈ ਜਿਹੜਾ, ਹੁਣ ਤੱਕ ਦੇ ਸਮੇਂ ਤੱਕ ਸਹੀ ਜਾਣਕਾਰੀ ਤਾਂ ਨਹੀਂ ਮਿਲ ਸਕਦੀ ਆਪਾਂ ਨੂੰ, ਕਿਉਂਕਿ ਜੂਨ ਚੁਰਾਸੀ ਦੇ ਜਿਹੜਾ ਹਮਲਾ ਹੋਇਆ ਸੀਗਾ ਉਹਦੇ ਵਿੱਚ ਸਿੱਖ ਰੈਫਰੈਂਸ ਲਾਇਬ੍ਰੇਰੀ ਨਸ਼ਟ ਹੋ ਗਈ ਸੀ। ਪਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਸੇਵਾਦਾਰਾਂ ਮਤਲਬ ਕਿ ਜਥੇਦਾਰਾਂ ਬਾਰੇ ਜੋ ਵੱਖ-ਵੱਖ ਸਰੋਤਾਂ ਤੋਂ ਆਪਾਂ ਨੂੰ ਜਾਣਕਾਰੀ ਮਿਲੀ ਹੈ, ਉਹਦੇ ਅਨੁਸਾਰ ਭਾਈ ਗੰਡਾ ਸਿੰਘ ਤੇ ਭਾਈ ਮਹਿਮਾ ਸਿੰਘ ਦਾ ਵੀ ਜ਼ਿਕਰ ਆਉਂਦਾ, ਜੋ ਕਿ ਖਾਸ ਮਹੱਤਤਾ ਰੱਖਦਾ ਏ, ਕਿਉਂਕਿ ਭਾਈ ਗੰਡਾ ਸਿੰਘ ਨੇ ਤੀਹ ਜਨਵਰੀ ਅਠਾਰਾਂ ਸੌ ਅਠਤਾਲੀ ਨੂੰ ਦਰਬਾਰ ਸਾਹਿਬ ਦੀਆਂ ਪਰਕਰਮਾਂ ਦੇ ਵਿੱਚ ਜੁੱਤੀ ਪਾ ਕੇ ਤੇ ਸਿਗਰਟ ਪੀਂਦੇ ਫਿਰ ਰਹੇ ਅੰਗਰੇਜ਼ ਅਫਸਰ ਦਾ ਸਿਰ ਤਲਵਾਰ ਦੇ ਨਾਲ ਕਲਮ ਕਰਤਾ ਸੀ। ਅੰਗਰੇਜ਼ ਸਰਕਾਰ ਨੇ ਇਸ ਘਟਨਾ ਤੋਂ ਕੇਵਲ ਵੀਹ ਦਿਨ ਪਿੱਛੋਂ ਹੀ ਭਾਈ ਗੰਡਾ ਸਿੰਘ ਤੇ ਉਹਦੇ ਦੋ ਸੇਵਾਦਾਰਾਂ ਨੂੰ ਉੱਨੀ ਜਨਵਰੀ ਅਠਾਰਾਂ ਸੌ ਅਠਤਾਲੀ ਨੂੰ ਲਖਪਤ ਰਾਏ ਜੇਲ੍ਹ ਦੇ ਵਿੱਚ ਲਾਹੌਰ ਫਾਂਸੀ ਦੇ ਦਿੱਤੀ ਸੀ। ਜਦੋਂ ਕਿ ਭਾਈ ਮਹਿੰਗਾ ਸਿੰਘ ਨੇ ਕੈਨੇਡਾ ਤੋਂ ਦੇਸ਼ ਵਿੱਚ ਅੰਗਰੇਜ਼ਾਂ ਵਿਰੁੱਧ ਚੱਲ ਰਹੇ ਸੰਘਰਸ਼ ਨੂੰ ਹੋਰ ਤਿੱਖਾ ਕਰਨ ਲਈ ਆਏ ਸਿੱਖਾਂ ਨੂੰ ਪੰਥ ਵਿੱਚੋਂ ਛੇਕ ਦਿੱਤਾ ਸੀ। ਦੇਖ ਲਓ, ਜਿਨ੍ਹਾਂ ਨੂੰ ਲੈ ਕੇ ਆਏ ਸਮੁੰਦਰੀ ਜਹਾਜ਼ ਨੂੰ ਅੰਗਰੇਜ਼ਾਂ ਨੇ ਕਲਕੱਤਾ ਦੇ ਬਜਬਜ ਘਾਟ ਤੇ ਲੱਗਣ ਨਹੀਂ ਸੀ ਦਿੱਤਾ ਕੰਢੇ ਤੇ, ਤੇ ਗੋਲੀ ਚਲਾਉਣ ਦੇ ਉਪਰੰਤ ਹੁਗਲੀ ਦਰਿਆ ਵਿੱਚ ਰੋਕ ਕੇ ਹੀ ਵਾਪਸ ਭੇਜਤਾ ਸੀ। ਔਰ ਇਸ ਗੋਲਾਬਾਰੀ ਵਿੱਚ ਕਈ ਸਿੱਖ ਮਾਰੇ ਗਏ ਸੀ। ਸਿੱਖ ਇਤਿਹਾਸ ਮਾ ਭਾਈ ਗੰਡਾ ਸਿੰਘ ਦਾ ਨਾਂ ਤਾਂ ਸਤਿਕਾਰ ਨਾਲ ਲਿਆ ਜਾਂਦਾ ਤੇ ਭਾਈ ਮਹਿੰਗਾ ਸਿੰਘ ਨੂੰ ਤਿਰਸਕਾਰ ਦੀਆਂ ਨਜ਼ਰਾਂ ਨਾਲ ਦੇਖਿਆ ਜਾਂਦਾ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪ੍ਰਾਪਤ ਜਿਹੜੀ ਸੂਚੀ ਹੈ ਇਹਦੇ ਵਿੱਚ ਇਹਨਾਂ ਦੋਹਾਂ ਸੇਵਾਦਾਰਾਂ ਦਾ ਨਾਂ ਨਹੀਂ ਹੈ, ਕਿਉਂਕਿ ਅੰਗਰੇਜ਼ਾਂ ਦੇ ਰਾਜ ਤੋਂ ਪਹਿਲਾਂ ਦੇ ਰਾਜ ਦੌਰਾਨ ਜਥੇਦਾਰ ਨੂੰ ਸੇਵਾਦਾਰ ਜਾਂ ਪੁਜਾਰੀ ਹੀ ਕਿਹਾ ਜਾਂਦਾ ਸੀ।
ਭਾਈ ਗੁਰਦਾਸ ਜੀ ਤੋਂ ਲੈ ਕੇ ਜਥੇਦਾਰ ਅਕਾਲੀ ਫੂਲਾ singh ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦਾ ਪ੍ਰਬੰਧ ਹੈ ਜਿਹੜਾ ਇਹ ਖਾਲਸਾ ਰਾਜ ਦੇ ਹੁਕਮਰਾਨਾਂ ਦੇ ਕੋਲ ਰਿਹਾ, ਪਰ ਅਠਾਰਾਂ ਸੌ ਬਾਈ ਈਸਵੀ ਤੋਂ ਪਿੱਛੋਂ ਇਹ ਪ੍ਰਬੰਧ ਬੁੱਢਾ ਦਲ ਦੇ ਕੋਲ ਚਲਿਆ ਗਿਆ। ਫਿਰ ਉੱਨੀ ਸੌ ਵੀਹ ਈਸਵੀ ਤੋਂ ਪਿੱਛੋਂ SGPC ਬਣੀ ਤੇ ਇਹਨੇ ਪ੍ਰਬੰਧ ਸੰਭਾਲ ਲਿਆ ਔਰ ਸੇਵਾਦਾਰ ਨੂੰ ਜਥੇਦਾਰ ਦਾ ਨਾਂ ਦੇ ਦਿੱਤਾ ਗਿਆ। ਇੱਕੀ ਫਰਵਰੀ ਅਠਾਰਾਂ ਸੌ ਉਣੰਜਾ ਨੂੰ ਫੇਰੂ ਸ਼ਾਹ ਦੀ ਲੜਾਈ ਡੋਗਰਿਆਂ ਦੀ ਗੱਦਾਰੀ ਕਾਰਨ ਸਿੱਖ ਫੌਜਾਂ ਦੇ ਹਾਰ ਜਾਣ ਪਿੱਛੋਂ ਪੰਜਾਬ ਵੀ ਅੰਗਰੇਜ਼ਾਂ ਦੇ ਕਬਜ਼ੇ ਮਾ ਚਲਿਆ ਗਿਆ ਤਾ ਔਰ ਅਠਾਨਵੇਂ ਸਾਲ ਉਹਨਾਂ ਦੇ ਗਲਬੇ ਹੇਠ ਰਿਹਾ। ਪਰਕਰਮਾ 'ਚ ਅੰਗਰੇਜ਼ ਦੇ ਕਤਲ ਦੀ ਘਟਨਾ ਅੰਗਰੇਜ਼ਾਂ ਦੇ ਰਾਜ ਤੋਂ ਕੇਵਲ ਇੱਕ ਸਾਲ ਪਹਿਲਾਂ ਦੀ ਹੈ। ਇਹ ਤੋਂ ਇਹ ਲੱਗਦਾ ਕਿ ਮਹਿੰਗਾ singh ਅਰੂੜ singh ਦਾ ਸਮਕਾਲੀ ਹੋਊਗਾ ਉਸ ਟਾਈਮ 'ਚ। ਇਤਿਹਾਸ ਮਾ ਬੁੱਢਾ ਦਲ ਦੇ ਕੇਵਲ ਚਾਰ ਜਥੇਦਾਰਾਂ ਬਾਬਾ ਹਨੂਮਾਨ singh ਜੀ, ਬਾਬਾ ਪ੍ਰਹਲਾਦ singh ਜੀ, ਬਾਬਾ ਗਿਆਨ singh ਜੀ, ਬਾਬਾ ਤੇਜਾ singh ਦਾ ਹੀ ਨਾਂ ਜਿਹੜਾ ਆਉਂਦਾ ਹੈ। ਇਹ ਤੋਂ ਪਿੱਛੋਂ ਅੰਗਰੇਜ਼ਾਂ ਦੀ ਹਕੂਮਤ ਵੇਲੇ ਸਰਬਰਾਹ ਹੀ ਜਥੇਦਾਰ ਦੇ ਕੰਮਕਾਜ ਦੀ ਦੇਖਭਾਲ ਕਰਦੇ ਸੀ। ਅੰਗਰੇਜ਼ਾਂ ਦੇ ਪ੍ਰਬੰਧ ਵੇਲੇ ਕੇਵਲ ਸਰਬਰਾਹ ਅਰੂੜ singh ਦਾ ਹੀ ਜ਼ਿਕਰ ਆਉਂਦਾ ਹੈ। ਇਹ ਅਰੂੜ singh ਸਿਮਰਨ singh ਮਾਨ ਦਾ ਨਾਨਾ ਹੁੰਦਾ ਸੀਗਾ ਔਰ ਇਸ ਨੇ ਪਤੰਦਰ ਨੇ ਸਰ ਮਾਈਕਲ ਅਡਵਾਇਰ ਨੂੰ ਜਲਿਆਂਵਾਲੇ ਬਾਗ ਮਾ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਿਹੜਾ ਕਤਲੇਆਮ ਹੋਇਆ ਤਾ, ਇਹਦਾ ਜ਼ਿੰਮੇਵਾਰ ਹੋਣ ਦੇ ਬਾਵਜੂਦ ਵੀ ਅਕਾਲ ਤਖਤ ਸਾਹਿਬ ਵੱਲੋਂ ਸਰੋਪਾ ਦੇ ਦਿੱਤਾ ਤੈਨੂੰ ਅਡਵਾਇਰ ਨੂੰ ਅਰੂੜ singh ਨੇ। ਔਰ ਇਸ ਘਟਨਾ ਤੋਂ ਪਿੱਛੋਂ ਗੁਰੂ ਖਾਲਸਾ ਦੇ ਰੋਹ ਤੋਂ ਡਰਦਿਆਂ ਅਰੂੜ singh ਨੂੰ ਸਿਮਰਨ singh ਮਾਨ ਦੇ ਨਾਨੇ ਨੂੰ ਫਿਰ ਅਸਤੀਫਾ ਦੇਣਾ ਪਿਆ ਤਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ ਭੂਮਿਕਾ ਤੇ ਉਹਨਾਂ ਦੇ ਕਿਰਦਾਰ ਬਾਰੇ ਟੀਕਾ ਟਿੱਪਣੀ ਕਰਨ ਤੋਂ ਪਹਿਲਾਂ ਜਥੇਦਾਰਾਂ ਦੀ ਜੋ ਸੂਚੀ ਮਿਲਦੀ ਹੈ ਉੱਦਾਂ ਹੈ। ਪਹਿਲਾ ਜਥੇਦਾਰ ਭਾਈ ਗੁਰਦਾਸ ਜੀ ਹੋਏ, ਦੂਜੇ ਜਥੇਦਾਰ ਦਰਬਾਰਾ singh ਜੀ, ਤੀਜੇ ਭਾਈ ਮਨੀ singh ਜੀ, ਚੌਥੇ ਨਵਾਬ ਕਪੂਰ singh ਜੀ, ਪੰਜਵੇਂ ਸਰਦਾਰ ਜੱਸਾ singh ਆਹਲੂਵਾਲੀਆ ਜੀ, ਛੇਵੇਂ ਜਥੇਦਾਰ ਅਕਾਲੀ ਫੂਲਾ singh ਜੀ। ਇਹ ਤੋਂ ਪਿੱਛੋਂ ਉੱਨੀ ਸੌ ਵੀਹ ਈਸਵੀ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦਾ ਪ੍ਰਬੰਧ ਬੁੱਢਾ ਦਲ ਕੋਲ ਰਿਹਾ ਔਰ ਇਸ ਸਮੇਂ ਦੇ ਕੇਵਲ ਚਾਰ ਜਥੇਦਾਰਾਂ ਦੇ ਨਾਂ ਮਿਲਦੇ। ਪਹਿਲਾ ਬਾਬਾ ਹਨੂਮਾਨ singh, ਸੱਤਵੇਂ ਜਥੇਦਾਰ ਬਾਬਾ ਪ੍ਰਹਲਾਦ singh ਜੀ, ਬਾਬਾ ਗਿਆਨ singh ਜੀ ਤੇ ਬਾਬਾ ਤੇਜਾ singh ਜੀ। ਹੁਣ ਦੋਸਤੋ SGPC ਵੱਲੋਂ ਨਿਯੁਕਤ ਕੀਤੇ ਜਥੇਦਾਰਾਂ ਦੀ ਸੂਚੀ ਹੈ ਜਿਹੜੀ ਉਹ ਇੱਦਾਂ ਹੈ। ਪਹਿਲੇ ਨੰਬਰ ਤੇ ਜਥੇਦਾਰ ਤੇਜਾ singh ਭੁੱਚਰ, ਇਹਦਾ ਸਮਾਂ ਸੀ ਉੱਨੀ ਸੌ ਵੀਹ ਤੋਂ ਲੈ ਕੇ ਉੱਨੀ ਸੌ ਇੱਕੀ ਤੱਕ।
ਜਥੇਦਾਰ ਤੇਜਾ ਸਿੰਘ ਅਕਰਪੁਰੀ, ਇਹਦਾ ਉੱਨੀ ਸੌ ਇੱਕੀ ਤੋਂ ਉੱਨੀ ਸੌ ਬਾਈ ਤੱਕ। ਜਥੇਦਾਰ ਊਧਮ ਸਿੰਘ ਨਾਗੋਕੇ, ਇਹ ਉੱਨੀ ਸੌ ਤੇਈ ਮਾ ਬਣਿਆ। ਜਥੇਦਾਰ ਅੱਛਰ ਸਿੰਘ, ਇਹ ਚੌਵੀ 'ਚ ਬਣਿਆ। ਜਥੇਦਾਰ ਦਦਾਰ ਸਿੰਘ, ਇਹ ਪੱਚੀ 'ਚ। ਜਥੇਦਾਰ ਜਵਾਹਰ ਸਿੰਘ, ਇਹ ਛੱਬੀ 'ਚ। ਜਥੇਦਾਰ ਤੇਜਾ ਸਿੰਘ ਅਕਰਪੁਰੀ ਫੇਰ ਬਣ ਗਿਆ। ਜਥੇਦਾਰ ਗੁਰਮੁਖ ਸਿੰਘ ਮੁਸਾਫਰ, ਮੋਹਨ ਸਿੰਘ ਨਾਗੋਕੇ, ਗਿਆਨੀ ਪ੍ਰਤਾਪ ਸਿੰਘ, ਅੱਛਰ ਸਿੰਘ, ਮੋਹਨ ਸਿੰਘ ਤੁੜ, ਸਾਰੂ ਸਿੰਘ ਭੌਰਾ, ਗੁਰਦਿਆਲ ਸਿੰਘ ਅਜਨੋਹਾ, ਕਿਰਪਾਲ ਸਿੰਘ, ਜਸਵੀਰ ਸਿੰਘ ਰੋਡੇ, ਪ੍ਰੋਫੈਸਰ ਦਰਸ਼ਨ ਸਿੰਘ ਤੇ ਜਥੇਦਾਰ ਭਗਵਾਨ ਸਿੰਘ, ਇਹ ਹੈੱਡ ਗ੍ਰੰਥੀ ਸ਼੍ਰੀ ਅਕਾਲ ਤਖਤ ਸਾਹਿਬ, ਕਾਰਜਕਾਰੀ ਜਥੇਦਾਰ ਉੱਨੀ ਸੌ ਨੱਬੇ ਤੋਂ ਲੈ ਕੇ ਉੱਨੀ ਸੌ ਤਰਾਨਵੇਂ ਤੱਕ ਰਹੇ। ਉਹ ਤੋਂ ਅੱਗੇ ਜਥੇਦਾਰ ਭਾਈ ਮਨਜੀਤ ਸਿੰਘ, ਜਥੇਦਾਰ ਭਾਈ ਰਣਜੀਤ ਸਿੰਘ, ਜਥੇਦਾਰ ਗਿਆਨੀ ਪੂਰਨ ਸਿੰਘ, ਜਥੇਦਾਰ ਗਿਆਨੀ ਜੋਗਿੰਦਰ ਸਿੰਘ ਬਦਾਂਤੀ ਤੇ ਉਸ ਤੋਂ ਬਾਅਦ ਜਥੇਦਾਰ ਗੁਰਬਚਨ ਸਿੰਘ ਲੱਗਿਆ। ਤਾਂ ਦੋਸਤੋ ਹੁਣ ਗੱਲ ਕਰੀਏ ਜਿਹੜੇ ਪਹਿਲੇ ਜਥੇਦਾਰ ਹੁੰਦੇ ਸੀਗੇ ਉਹਨਾਂ ਨੇ ਕੀ ਕੀ ਕਾਰਨਾਮੇ ਕੀਤੇ ਯੋਧਿਆਂ ਵਾਲੇ, ਸੁਣੋ। ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ ਪਹਿਲੇ ਜਥੇਦਾਰ ਅਕਾਲੀ ਫੂਲਾ ਸਿੰਘ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਤਲਬ ਕਰ ਲਿਆ ਤਾ ਔਰ ਇਸ ਪਦਵੀ ਤੇ ਬਿਰਾਜਮਾਨ ਭਾਈ ਮਹਿੰਗਾ ਸਿੰਘ ਨੇ ਅੰਗਰੇਜ਼ ਨਿਵਾਸੀ ਦਾ ਸਬੂਤ ਦੇਣ ਲਈ ਹਿੰਦੁਸਤਾਨ ਦੀ ਆਜ਼ਾਦੀ ਦੇ ਸੰਘਰਸ਼ ਮਾ ਕੈਨੇਡਾ ਤੋਂ ਭਾਗ ਲੈਣ ਆਏ ਸਿੱਖ ਗਦਰੀ ਬਾਬਿਆਂ ਨੂੰ ਪੰਥਮਤੀ ਛੇਕਤਾ ਸੀਗਾ। ਲਾ ਲਓ ਸਾਹਿਬ। ਅੱਗੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਗੰਡਾ ਸਿੰਘ ਨੇ ਸ਼੍ਰੀ ਦਰਬਾਰ ਸਾਹਿਬ ਦੀਆਂ ਪਰਕਰਮਾਂ 'ਚ ਸਿਗਰਟ ਪੀ ਰਹੇ ਅੰਗਰੇਜ਼ ਦਾ ਸਿਰੇ ਕਲਮ ਕਰਤਾ ਤਾ, ਦੇਖ ਲਓ। ਸੋ ਇਸੇ ਪਦਵੀ ਤੇ ਬਿਰਾਜਮਾਨ ਅਰੂੜ ਸਿੰਘ, ਸਿਮਰਨ ਸਿੰਘ ਮਾਨ ਦਾ ਨਾਨਾ, ਇਹਨੇ ਜਲਿਆਂ ਵਾਲੇ ਬਾਗ ਮਾ ਗੋਲੀ ਕਾਂਡ ਕਰਨ ਖਾਤਰ ਜ਼ਿੰਮੇਵਾਰ ਜਿਹੜਾ ਸਰ ਮਾਈਕਲ ਅਡਵਾਇਰ ਤਾ, ਇਹਨੂੰ ਸਰੋਪਾ ਦੇ ਦਿੱਤਾ ਤਾ। ਇਹਨੇ ਕਰਤੂਤ ਜਮਾ ਜ਼ੀਰੋ ਕਰਤੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਦਿਆਲ ਸਿੰਘ ਅਜਨੋਹਾ, ਇਹਨੇ ਅਦਾਲਤੀ ਸੰਮਣ ਲੈਣ ਤੋਂ ਇਹ ਕਹਿ ਕੇ ਇਨਕਾਰ ਕਰਤਾ ਤਾ ਕਿ ਰੂਹਾਨੀਅਤ ਦੀ ਅਦਾਲਤ ਦੁਨਿਆਵੀ ਅਦਾਲਤ ਨੂੰ ਜਵਾਬਦੇਹ ਨਹੀਂ ਹੈ। ਸੋ ਇਹ ਵੱਡੀ ਗੱਲ ਆ। ਸੋ ਅੱਗੇ ਗਿਆਨੀ ਕਿਰਪਾਲ ਸਿੰਘ, ਇਹਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਨਸ਼ਟ ਹੋ ਚੁੱਕੀ ਇਮਾਰਤ ਦੇ ਬਾਵਜੂਦ ਫੌਜ ਤੋਂ ਡਰਦਿਆਂ ਇਹ ਕਹਿ ਦਿੱਤਾ ਸੀ ਕਿ ਕੋਠਾ ਸਾਹਿਬ ਠੀਕ ਠਾਕ ਹੈ। ਹਾਂਜੀ, ਇੱਥੇ ਵੀ ਕੁਤਾਹੀ ਕਰ ਗਏ। ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਪ੍ਰੋਫੈਸਰ ਦਰਸ਼ਨ ਸਿੰਘ, ਇਹਨੇ ਮੁੱਖ ਮੰਤਰੀ ਸੁਰਜੀਤ ਸਿੰਘ ਬਰਨਾਲੇ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਥੰਮ੍ਹ ਨਾਲ ਬੰਨ੍ਹ ਕੇ ਤਨਖਾਹ ਲਾਈ ਤੀ। ਚਲੋ ਇਹਨੇ ਇੱਕ ਕੰਮ ਤਾਂ ਵਧੀਆ ਕਰਿਆ, ਬਾਕੀ ਤਾਂ ਇਹ ਗੁਰੂ ਘਰ ਦਾ ਦੋਖੀ ਇੱਕ ਨੰਬਰ ਦਾ, ਕਿਉਂਕਿ ਇਹ ਦਸਮ ਗ੍ਰੰਥ ਸਾਹਿਬ ਨੂੰ ਸਾਰੀ ਉਮਰ ਕੀਰਤਨ ਕਰਕੇ ਪੈਸੇ ਕਮਾਈ ਗਿਆ ਤੇ ਹੁਣ ਇਹ ਦਸਮ ਗ੍ਰੰਥ ਸਾਹਿਬ ਨੂੰ ਗੰਦ ਦਾ ਪੋਥਾ ਦੱਸਦਾ ਏ, ਇਹ ਪ੍ਰੋਫੈਸਰ ਦਰਸ਼ਨ ਸਿੰਘ। ਸੋ ਅੱਗੇ ਪ੍ਰੋਫੈਸਰ ਮਨਜੀਤ ਸਿੰਘ, ਇਹ ਬਾਦਲਕਿਆਂ ਦੇ ਰੋਹ ਤੋਂ ਬਚਣ ਲਈ ਦੌੜ ਕੇ ਕਮਰੇ ਮਾ ਜਾ ਵੜਿਆ ਸੀਗਾ, ਇਹਦੀ ਇੰਨੀ ਕੁ ਕਰਤੂਤ ਆ। ਜਥੇਦਾਰ ਭਾਈ ਰਣਜੀਤ ਸਿੰਘ, ਇਹਨੇ ਜਥੇਦਾਰੀ ਛੱਡ ਦਿੱਤੀ ਸੀ, ਮਰਿਆਦਾ ਨਹੀਂ ਸੀ ਛੱਡੀ। ਸੋ ਭਾਈ ਜਸਵੀਰ ਸਿੰਘ ਰੋਡੇ, ਇਹਨਾਂ ਨੇ ਜੇਲ੍ਹ ਚੋਂ ਰਿਹਾਈ ਦੀ ਖਾਤਰ ਸਰਕਾਰ ਅੱਗੇ ਗੋਡੇ ਟੇਕਤੇ ਸੀ, ਇਹ ਵੀ ਸੱਚ ਹੈ। ਗਿਆਨੀ ਪੂਰਨ ਸਿੰਘ ਨੇ ਜ਼ਮੀਨ ਦੇ ਟੁਕੜੇ ਦੀ ਖਾਤਰ ਮਰਿਆਦਾ ਦੀ ਉਲੰਘਣਾ ਕਰਕੇ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਲਈ ਸੀਗੀ।
ਹੁਣ ਵਿਦਵਾਨ ਗਿਆਨੀ ਜੋਗਿੰਦਰ singh ਵੇਦਾਂਤੀ, ਇਹ ਤਾਂ ਬਾਦਲ ਦੀ ਕਠਪੁਤਲੀ ਬਣ ਕੇ ਰਹਿ ਗਿਆ ਸੀ। ਹੁਕਮਨਾਮੇ ਤੇ ਕੇਵਲ ਦਸਤਖਤ ਕਰਦਾ ਹੁੰਦਾ ਸੀ ਇਹ, ਇਹਦਾ ਇੰਨਾ ਕੁ ਰੋਲ ਤਾਂ। ਹਾਂਜੀ, ਸੋ ਦੋਸਤੋ, ਭਾਈ ਗੁਰਦਾਸ ਜੀ ਤੋਂ ਲੈ ਕੇ ਬੁੱਢਾ ਦਲ ਦੇ ਸਮੇਂ ਤੱਕ ਦੇ ਜਥੇਦਾਰਾਂ ਦੀ ਭੂਮਿਕਾ ਤੇ ਕਿਰਦਾਰ ਕਿਸੇ ਵੀ ਟੀਕਾ ਟਿੱਪਣੀ ਦਾ ਮੁਹਤਾਜ ਨਹੀਂ ਹੈ। ਅੰਗਰੇਜ਼ਾਂ ਦੇ ਪੰਜਾਬ ਤੇ ਕਾਬਜ਼ ਹੋ ਜਾਣ ਤੋਂ ਪਹਿਲਾਂ ਅਕਾਲੀ ਫੂਲਾ singh ਹੀ ਪਹਿਲੇ ਜਥੇਦਾਰ ਸੀਗੇ ਜੋ ਕਿ ਚਰਚਾ 'ਚ ਰਹੇ। ਸਿੱਖ ਰਾਜ ਦੇ ਨਿਰਮਾਤਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ singh ਦੇ ਇੱਕ ਮੁਸਲਮਾਨ ਨਾਚੀ ਮੋਰਾਂ ਨਾਲ ਸੰਬੰਧ ਜੋੜ ਲਏ ਜਾਣ ਕਾਰਨ ਅਕਾਲੀ ਫੂਲਾ singh ਨੇ ਉਹਨੂੰ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਤਲਬ ਕਰ ਲਿਆ ਤਾ, ਕਿਉਂਕਿ ਸਿੱਖ ਦਾ ਕਿਸੇ ਪਰਾਈ ਔਰਤ ਨਾਲ ਸੰਬੰਧ ਰੱਖਣਾ ਇੱਕ ਬੱਜਰ ਕੁਰਹਿਤ ਮੰਨਿਆ ਜਾਂਦਾ। ਸ਼ੇਰੇ ਪੰਜਾਬ ਨੇ ਆਪਣੀ ਰਾਜਧਾਨੀ ਲਾਹੌਰ ਤੋਂ ਅੰਮ੍ਰਿਤਸਰ ਆ ਕੇ ਸਮਰ ਪੈਲਸ ਰਾਮਬਾਗ ਸ਼ਾਹੀ ਲਿਬਾਸ ਉਤਾਰਿਆ ਤੇ ਇੱਕ ਨਿਮਾਣੇ ਸਿੱਖ ਵਜੋਂ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਾਜ਼ਰ ਹੋਇਆ ਤਾਂ ਅਕਾਲੀ ਫੂਲਾ singh ਕੜਕ ਕੇ ਬੋਲਿਆ, ਓਏ ਕਾਣਿਆ ਲਾਹ ਕੱਪੜੇ, ਤੇ ਨਾਲੇ ਸਿੰਘਾਂ ਨੂੰ ਹੁਕਮ ਦੇ ਦਿੱਤਾ ਵੀ ਇਹਨੂੰ ਇਮਲੀ ਦੇ ਦਰਖਤ ਨਾਲ ਬੰਨ੍ਹ ਕੇ ਕੋੜੇ ਮਾਰੋ। ਸ਼ੇਰੇ ਪੰਜਾਬ ਨੇ ਕਹਿੰਦੇ ਕੱਪੜੇ ਉਤਾਰ ਕੇ ਯਾਰ ਇਮਲੀ ਦੇ ਦਰਖਤ ਲਾਗੇ ਜਾ ਕੇ ਖੜ੍ਹ ਗਿਆ ਤਾਂ ਅਕਾਲੀ ਫੂਲਾ singh ਨੇ ਭਵਿੱਖ ਵਿੱਚ ਅਜਿਹੀ ਗਲਤੀ ਨਾ ਕਰਨ ਦੀ ਤਾੜਨਾ ਕਰਕੇ ਸ਼ੇਰੇ ਪੰਜਾਬ ਨੂੰ ਫਿਰ ਮਾਫ ਕਰਤਾ ਸੀ। ਇਹ ਬਹੁਤ ਵੱਡੀ ਗੱਲ ਹੈ ਸਿੱਖ ਇਤਿਹਾਸ ਦੀ। ਦੂਜੇ ਜਥੇਦਾਰ ਭਾਈ ਗੰਡਾ singh ਦਾ ਇਤਿਹਾਸ ਮਾ ਜ਼ਿਕਰ ਆਉਂਦਾ, ਜਿਹਨੇ ਦਰਬਾਰ ਸਾਹਿਬ ਦੀਆਂ ਪਰਿਕਰਮਾ 'ਚ ਜੁੱਤੀ ਸਮੇਤ ਸਿਗਰਟ ਪੀਂਦਾ ਸੀ ਇੱਕ ਅੰਗਰੇਜ਼ ਅਫਸਰ, ਇਹਦਾ ਸਿਰੇ ਲਾਹਤਾ ਸੀ ਧੌਣ ਨਾਲੋਂ ਕਿਰਪਾਨ ਮਾਰ ਕੇ। ਇਸ ਘਟਨਾ ਤੋਂ ਕੇਵਲ ਵੀਹ ਦਿਨ ਪਿੱਛੋਂ ਹੀ ਉੱਨੀ ਫਰਵਰੀ ਉੱਨੀ ਅਠਾਰਾਂ ਸੌ ਅਠਤਾਲੀ ਨੂੰ ਫਿਰ ਅੰਗਰੇਜ਼ ਹਕੂਮਤ ਨੇ ਇਹ ਜਥੇਦਾਰ ਨੂੰ ਤੇ ਦੋ ਸੇਵਾਦਾਰਾਂ ਸਮੇਤ ਲਾਹੌਰ ਦੀ ਕੋਟ ਲਖਪਤ ਰਾਏ ਜੇਲ੍ਹ ਮਾ ਫਾਂਸੀ ਲਾਤੀ ਸੀ। ਸੇਵਾਦਾਰਾਂ ਦਾ ਦੋਸ਼ ਇਕੱਲਾ ਇੰਨਾ ਹੀ ਤਾ ਕਿ ਘਟਨਾ ਵਾਲੇ ਘਟਨਾ ਵੇਲੇ ਉਹ ਜਥੇਦਾਰ ਦੇ ਨਾਲ ਸੀ ਔਰ ਇਹ ਘਟਨਾ ਤੀਹ ਜਨਵਰੀ ਅਠਾਰਾਂ ਸੌ ਅਠਤਾਲੀ ਈਸਵੀ ਦੀ ਹੈ। ਗੰਡਾ singh ਮਰਿਆਦਾ ਦੀ ਉਲੰਘਣਾ ਬਰਦਾਸ਼ਤ ਨਹੀਂ ਸੀ ਕਰ ਸਕਿਆ। ਹੁਣ ਅੰਗਰੇਜ਼ ਹਕੂਮਤ ਸਮੇਂ ਭਾਈ ਮਹਿੰਗਾ singh ਤੇ ਅਰੂੜ singh ਇੱਦਾਂ ਦੇ ਸਰਬਰਾਹ ਵੀ ਹੋਏ ਆ ਜਿਨ੍ਹਾਂ ਦਾ ਨਾਂ ਸਿੱਖ ਇਤਿਹਾਸ ਮਾ ਕਾਲੇ ਅੱਖਰਾਂ ਨਾਲ ਲਿਖਿਆ ਹੋਇਆ। ਅੰਗਰੇਜ਼ਾਂ ਦੇ ਬਰਖੁਰਦਾਰ ਮਹਿੰਗਾ singh ਨੇ ਹਿੰਦੁਸਤਾਨ ਦੀ ਆਜ਼ਾਦੀ ਖਾਤਰ ਚੱਲ ਰਹੇ ਸੰਘਰਸ਼ ਮਾ ਕੈਨੇਡਾ ਤੋਂ ਜਿਹੜੇ ਹਿੱਸਾ ਲੈਣ ਆਏ ਸੀਗੇ ਗਦਰੀ ਬਾਬੇ ਸਿੱਖ, ਇਹਨਾਂ ਨੂੰ ਪੰਥ ਮਾ ਤੋਂ ਹੀ ਛੇਕਤਾ ਤੇ ਇਹਨਾਂ ਦਾ ਸਮੁੰਦਰੀ ਜਹਾਜ਼ ਅੰਗਰੇਜ਼ਾਂ ਨੇ ਕਲਕੱਤੇ ਦੀ ਬੰਦਰਗਾਹ ਬਜਬਜ ਘਾਟ ਤੇ ਲੱਗਣੇ ਨਹੀਂ ਦਿੱਤਾ ਤੇ ਗੋਲੀ ਚਲਾਤੀ ਤੇ ਕਾਫੀ singh ਉੱਥੇ ਮਾਰੇ ਗਏ ਤੇ ਜਹਾਜ਼ ਹੁਗਲੀ ਦਰਿਆ ਤੋਂ ਵਾਪਸ ਮੋੜਤਾ, ਜਿੱਥੇ ਉਹ ਸਿੰਘਾਂ ਨੂੰ ਲੈ ਕੇ ਕਈ ਦਿਨ ਖੜਾ ਰਿਹਾ ਸੀ। ਫਿਰ ਦੂਜਾ ਅਰੂੜ singh, ਅਰੂੜ singh ਦੀ ਮੈਂ ਤੁਹਾਨੂੰ ਦੱਸੇ ਦੱਸੇ ਦਿੱਤੀ, ਇਹਨੇ ਇਹਨੇ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲਿਆਂਵਾਲੇ ਬਾਗ ਦਾ ਕਾਂਡ ਹੋਇਆ ਜਿਹੜਾ, ਇਹਦਾ ਜ਼ਿੰਮੇਵਾਰ ਸੀਗਾ ਜਨਰਲ ਮਾਈਕਲ ਅਡਵਾਇਰ। ਇਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਬੁਲਾ ਕੇ ਸਰੋਪਾਉ ਪਾਇਆ ਸੀ ਇਹਨੇ।
ਸਿਮਰਨਜੀਤ singh ਮਾਨ ਦੇ ਨਾਨੇ ਨੇ। ਸੋ ਜਿਹਦੇ ਕਾਰਨ ਫਿਰ ਸਿੱਖ ਜਗਤ ਵਿੱਚ ਤੂਫਾਨ ਉੱਠ ਖੜਾ ਹੋਇਆ ਤੇ ਇਸ ਰੋਹ ਤੋਂ ਬਚਣ ਖਾਤਰ ਇਹਨੇ ਫਿਰ ਅਸਤੀਫਾ ਦੇ ਦਿੱਤਾ ਤਾ। ਅਡਵਾਇਰ ਨੂੰ ਸ਼ਹੀਦ ਊਧਮ singh ਨੇ ਫਿਰ ਇੰਗਲੈਂਡ ਮਾ ਜਾ ਕੇ ਸੋਧਿਆ ਸੀਗਾ। ਉੱਨੀ ਸੌ ਵੀਹ ਈਸਵੀ ਤੋਂ ਪਿੱਛੋਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਪ੍ਰਬੰਧ SGPC ਦੇ ਕੋਲ ਆ ਗਿਆ, ਜੋ ਉਸ ਵੇਲੇ ਗੁਰਦੁਆਰਾ ਬੋਰਡ ਵਜੋਂ ਜਾਣੀ ਜਾਂਦੀ ਸੀ। ਇਹ ਇਹਨੂੰ ਪਹਿਲਾਂ ਗੁਰਦੁਆਰਾ ਬੋਰਡ ਕਿਹਾ ਜਾਂਦਾ ਸੀ SGPC ਨੂੰ। ਤਾਂ ਸਿੱਖ ਪੰਥ ਨੇ ਇਹ ਪ੍ਰਬੰਧ ਸੰਭਾਲਦਿਆਂ ਹੀ ਜਥੇਦਾਰ ਤੇਜਾ singh ਭੁੱਚਰ ਨੂੰ ਪਹਿਲਾ ਜਥੇਦਾਰ ਲਾਇਆ। ਉੱਨੀ ਸੌ ਵੀਹ ਤੋਂ ਲੈ ਕੇ ਉੱਨੀ ਸੌ ਅਠੱਤਰ ਤੱਕ ਜਥੇਦਾਰ ਆਉਂਦੇ ਰਹੇ ਤੇ ਜਾਂਦੇ ਰਹੇ, ਇਹ ਤੋਂ ਪਹਿਲਾਂ ਕੋਈ ਵੀ ਚਰਚਾ ਵਿੱਚ ਨਹੀਂ ਸੀ ਆਇਆ। ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਨੂੰ ਅੰਮ੍ਰਿਤਸਰ 'ਚ ਹੋਏ ਨਿਰੰਕਾਰੀ ਕਾਂਡ ਪਿੱਛੋਂ ਨਵੀਂ ਸਥਿਤੀ ਪੈਦਾ ਹੋ ਗਈ। ਉਸ ਵੇਲੇ ਜਥੇਦਾਰ ਸਾਧੂ singh ਭੌਰਾ ਸੀਗਾ ਜਥੇਦਾਰ। ਇਹਨੇ ਦਸ ਜੂਨ ਉੱਨੀ ਸੌ ਅਠੱਤਰ ਨੂੰ ਨਿਰੰਕਾਰੀਆਂ ਵਿਰੁੱਧ ਹੁਕਮਨਾਮਾ ਜਾਰੀ ਕੀਤਾ ਸੀ, ਜਿਹਦੇ ਵਿੱਚ ਸਿੱਖ ਪੰਥ ਨੂੰ ਨਿਰੰਕਾਰੀਆਂ ਨਾਲੋਂ ਰੋਟੀ ਬੇਟੀ ਦੀ ਸਾਂਝ ਤੋੜ ਕੇ ਉਹਨਾਂ ਦਾ ਮੁਕੰਮਲ ਬਾਈਕਾਟ ਕਰਨ ਦਾ ਆਦੇਸ਼ ਦਿੱਤਾ ਗਿਆ ਸੀ। ਤਾਂ ਬਾਅਦ ਵਿਵਾਦ ਵਿੱਚ ਆਇਆ। ਇਸ ਪਿੱਛੋਂ ਦੂਜਾ ਜਥੇਦਾਰ ਗਿਆਨੀ ਗੁਰਦਿਆਲ singh ਅਜਨੋਹਾ ਸੀਗਾ, ਜਿਹਨੇ ਅਦਾਲਤ ਵੱਲੋਂ ਆਏ ਸੰਮਣ ਇਹ ਕਹਿ ਕੇ ਮੋੜਤੇ ਸੀ ਕਿ ਰੂਹਾਨੀਅਤ ਦੀ ਅਦਾਲਤ ਦਾ ਜਥੇਦਾਰ ਦੁਨਿਆਵੀ ਅਦਾਲਤ ਨੂੰ ਜਵਾਬਦੇਹ ਨਹੀਂ ਹੈ, ਜਿਹਦੇ ਕਾਰਨ ਸ਼ਿਕਾਇਤਕਰਤਾ ਨੂੰ ਆਪਣੀ ਸ਼ਿਕਾਇਤ ਵਾਪਸ ਲੈਣੀ ਪਈ ਸੀ ਤੇ ਅਦਾਲਤ ਨੇ ਕੇਸ ਖਾਰਜ ਕਰਤਾ ਸੀ। ਇਹ ਤੋਂ ਇਲਾਵਾ ਜਥੇਦਾਰ ਅਜਨੋਹਾ ਸੀ ਜਿਹੜਾ ਇਹਨੇ ਦਿੱਲੀ ਦੇ ਅਕਾਲੀ ਆਗੂ ਜਥੇਦਾਰ ਸੰਤੋਖ singh ਵੱਲੋਂ ਵਿਦੇਸ਼ ਯਾਤਰਾ ਸਮੇਂ ਖਾਲਿਸਤਾਨ ਦੇ ਨਾਂ ਤੇ ਪੈਸੇ ਇਕੱਠੇ ਕਰਨ ਦੇ ਜਿਹੜੇ ਦੋਸ਼ ਲਾਏ ਤੇ ਦੋਸ਼ਾਂ ਦੇ ਉਪਰੰਤ ਵੀ ਅਸਤੀਫਾ ਦੇ ਦਿੱਤਾ ਸੀ ਤੇ ਜਿੰਨਾ ਚਿਰ ਸੰਤੋਖ singh ਨੇ ਗਲਤੀ ਮੰਨ ਕੇ ਤਨਖਾਹ ਨਹੀਂ ਸੀ ਲਵਾ ਲਈ, ਓਨਾ ਚਿਰ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਫ਼ਤਰ ਵਿੱਚ ਨਹੀਂ ਸੀ ਗਏ। ਹਾਂਜੀ, ਹੁਣ ਚੁਰਾਸੀ ਦੇ ਵਿੱਚ ਗਿਆਨੀ ਕਿਰਪਾਲ singh ਜਥੇਦਾਰ ਸੀਗਾ। ਫੌਜੀ ਹਮਲੇ ਦੇ ਦੌਰਾਨ ਇਮਾਰਤ ਨਸ਼ਟ ਹੋ ਚੁੱਕੀ ਸੀ, ਪਰ ਇਹਨੇ ਬਾਰਾਂ ਜੂਨ ਚੁਰਾਸੀ ਨੂੰ ਆਲ ਇੰਡੀਆ ਰੇਡੀਓ ਤੋਂ ਇਹ ਕਹਿ ਦਿੱਤਾ ਸੀ ਕਿ ਖਾਲਸਾ ਜੀ, ਸ਼੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਕੁਝ ਨੁਕਸਾਨ ਕੁਝ ਨੁਕਸਾਨ ਨਹੀਂ ਪਹੁੰਚਿਆ ਏ ਤੇ ਕੋਠਾ ਸਾਹਿਬ ਠੀਕ ਠਾਕ ਹੈ। ਜਦ ਜਦੋਂ ਕਿ ਉਸ ਵੇਲੇ ਆਮ ਸਿੱਖਾਂ ਨੂੰ ਇਹ ਪਤਾ ਹੀ ਨਹੀਂ ਸੀ ਕਿ ਕੋਠਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਆਰਾਮ ਵਾਲਾ ਕਮਰਾ ਕਿਹਨੂੰ ਕਹਿੰਦੇ ਆ। ਜਥੇਦਾਰ ਵੱਲੋਂ ਫੌਜ ਤੋਂ ਡਰਦਿਆਂ ਬੋਲੇ ਇਸ ਝੂਠ ਦੇ ਕਾਰਨ ਗੁੱਸੇ ਮਾ ਆਏ, ਕਹਿ ਲਈਏ ਵੀ ਸਿੰਘਾਂ ਨੇ ਇਹਨੂੰ ਮਾਰਨ ਦਾ ਵੀ ਯਤਨ ਕੀਤਾ ਸੀਗਾ। ਗਿਆਨੀ ਕਿਰਪਾਲ singh ਨੇ ਦੂਜੀ ਕਮਜ਼ੋਰੀ ਉਸ ਵੇਲੇ ਦਿਖਾਤੀ ਜਦੋਂ ਅਕਾਲ ਤਖਤ ਸਾਹਿਬ ਦੀ ਨਸ਼ਟ ਹੋਈ ਇਮਾਰਤ ਦੀ ਕਾਰ ਸੇਵਾ ਕਰਾਉਣ ਵਾਲਾ ਬੁੱਢਾ ਦਲ ਦਾ ਜਥੇਦਾਰ ਨਿਹੰਗ ਸੰਤਾ singh ਤੇ ਸੇਵਾ ਲਈ ਉਹਨੂੰ ਤਿਆਰ ਕਰਨ ਵਾਲੇ ਬੂਟਾ singh ਨੂੰ ਤਾਂ ਪੰਥ ਮਤੇ ਛੇਕਤਾ, ਪਰ ਗਿਆਨੀ ਜੈਲ singh ਨੂੰ ਘਰ ਬੈਠਿਆਂ ਹੀ ਮਾਫੀ ਦੇ ਦਿੱਤੀ, ਜਿਹਨੇ ਰਾਸ਼ਟਰਪਤੀ ਹੁੰਦਿਆਂ ਫੌਜ ਦੇ ਸੁਪਰੀਮ ਕਮਾਂਡਰ ਵਜੋਂ ਦਸਤਖਤ ਕਰਕੇ ਫੌਜ ਨੂੰ ਦਰਬਾਰ ਸਾਹਿਬ ਦੇ ਹਮਲੇ ਦੀ ਆਗਿਆ ਦਿੱਤੀ ਸੀਗੀ। ਸੋ ਖੈਰ, ਇਹ ਤੋਂ ਬਾਅਦ ਪ੍ਰੋਫੈਸਰ ਮਨਜੀਤ singh, ਇਹਨੇ ਵੀ ਅਕਾਲੀ ਏਕਤਾ ਕਰਾਉਣ ਦਾ ਯਤਨ ਕੀਤਾ ਸੀ। ਬਾਕੀ ਸਾਰੇ ਆਗੂਆਂ ਦੇ ਮੰਨ ਜਾਣ ਦੇ ਬਾਵਜੂਦ ਜਦ ਪ੍ਰਕਾਸ਼ ਸਿੰਘ ਬਾਦਲ ਏਕਤਾ ਲਈ ਤਿਆਰ ਨਾ ਹੋਇਆ ਤੇ ਸਪਸ਼ਟੀਕਰਨ ਦੇਣ ਲਈ ਆਪਣੇ ਨਾਲ ਲਾਓ ਲਸ਼ਕਰ ਲੈ ਕੇ ਆ ਗਿਆ, ਤਾਂ ਪ੍ਰੋਫੈਸਰ ਨੇ ਏਕਤਾ ਤਾਂ ਕਿਆ ਕਰਾਉਣੀ ਸੀ, ਉਹਨੂੰ ਜਾਨ ਛਡਾਉਣੀ ਔਖੀ ਹੋ ਗਈ, ਕਿਉਂਕਿ ਇਹ ਤੋਂ ਪਹਿਲਾਂ ਵੀ ਅਜਿਹਾ ਹੀ ਭਾਣਾ ਵਾਪਰ ਚੁੱਕਿਆ ਸੀ। ਯਾਰ ਖਡੂਰ ਸਾਹਿਬ ਸਟੇਜ ਤੇ ਲੜ ਪੈਣ ਕਾਰਨ ਰਣਜੀਤ singh ਛੱਜਲ ਬੰਡੀ ਦੀ ਸ਼ਿਕਾਇਤ ਤੇ ਰਣਜੀਤ singh ਬ੍ਰਹਮਪੁਰੇ ਨੂੰ ਸੱਦਿਆ ਗਿਆ ਥਾ। ਉਹ ਵੀ ਪ੍ਰਕਾਸ਼ singh ਬਾਦਲ ਦੀ ਤਰ੍ਹਾਂ ਹੀ ਲਾਓ ਲਸ਼ਕਰ ਲੈ ਕੇ ਆਇਆ ਸੀਗਾ। ਸਪਸ਼ਟੀਕਰਨ ਦੇਣ ਦੀ ਥਾਂ ਬ੍ਰਹਮਪੁਰਾ ਦੇ ਸਮਰਥਕਾਂ ਨੇ ਪ੍ਰੋਫੈਸਰ ਤੇ ਹਮਲਾ ਬੋਲਤਾ ਤੇ ਉਹ ਭੱਜ ਕੇ ਕਮਰੇ ਮਾ ਜਾ ਵੜਿਆ। ਕਮਰੇ ਦਾ ਦਰਵਾਜ਼ਾ ਅੰਦਰੋਂ ਬੰਦ ਕਰ ਲਿਆ, ਜਿਹਦੇ ਕਾਰਨ ਰਣਜੀਤ singh ਬ੍ਰਹਮਪੁਰਾ ਦਰਵਾਜ਼ੇ ਨੂੰ ਠੁੱਡੇ ਮਾਰ ਕੇ ਤੋੜਨ ਦਾ ਯਤਨ ਕਰਦਾ ਰਿਹਾ ਤੇ ਅੰਦਰ ਪ੍ਰੋਫੈਸਰ ਸਾਹਿਬ ਗੋਲੀਆਂ ਖਾਈ ਤੇ ਪਾਣੀ ਪੀ ਜਾ ਰਹੇ ਸੀ। ਫਿਰ ਹੰਭ ਕੇ ਬ੍ਰਹਮਪੁਰਾ ਹੀ ਵਾਪਸ ਮੁੜ ਗਿਆ। ਤਾਂ ਪ੍ਰੋਫੈਸਰ ਦਰਸ਼ਨ singh, ਇਹਨੇ ਆਪਣੇ ਦੋ ਵਾਰ ਦੇ ਕਾਰਜਕਾਲ ਦੌਰਾਨ ਕਈ ਮਹੱਤਵਪੂਰਨ ਫੈਸਲਿਆਂ ਨੂੰ ਹੱਲ ਕਰਨ ਦਾ ਯਤਨ ਕੀਤਾ, ਪਰ ਦਲੇਰੀ ਤੇ ਜੁਰਤ ਦੀ ਘਾਟ ਦੇ ਕਾਰਨ ਇਹ ਸਫਲ ਨਹੀਂ ਹੋ ਸਕਿਆ, ਜਦੋਂ ਕਿ ਦਲੀਲ ਪੱਖੋਂ ਇਹਦਾ ਕੋਈ ਸਾਨੀ ਨਹੀਂ ਸੀ। SGPC ਨੇ ਭਾਵੇਂ ਉਹਨੂੰ ਜਥੇ ਪਹਿਲਾਂ ਹੀ ਜਥੇਦਾਰ ਨਿਯੁਕਤ ਕੀਤਾ ਸੀ, ਪਰ ਉਹਨੇ ਆਪ ਹੀ ਕਾਰਜਕਾਰੀ ਜਥੇਦਾਰ ਵਜੋਂ ਸੇਵਾ ਕਰਨ ਦਾ ਫੈਸਲਾ ਲਿਆ ਤਾ, ਜਿਹਦੇ ਕਾਰਨ ਪੰਥਕ ਕਮੇਟੀ ਅਤੇ ਖਾੜਕੂ ਸਿੰਘਾਂ ਨੇ ਵੀ ਇਹਨੂੰ ਮਾਨਤਾ ਦੇ ਦਿੱਤੀ ਸੀ। ਸ਼ੁਰੂ ਮਾ ਪ੍ਰੋਫੈਸਰ ਪ੍ਰੋਫੈਸਰ ਸਾਹਿਬ ਸੀ ਜਿਹੜਾ ਇਹ ਦਰਸ਼ਨ ਮਸੰਦ, ਇਹਨੇ ਵੀ ਅਕਾਲੀ ਏਕਤਾ ਕਰਾਉਣ ਦਾ ਯਤਨ ਕੀਤਾ ਸੀ, ਪਰ ਸਰਜੀਤ singh ਬਰਨਾਲੇ ਦੇ ਨਾ ਮੰਨਣ ਕਾਰਨ ਉਹ ਯਤਨ ਸਿਰੇ ਨਹੀਂ ਚੜ੍ਹੇ। ਭਾਵੇਂ ਕਿ ਪੰਥ ਵਿੱਚੋਂ ਛੇਕੇ ਜਾਣ ਪਿੱਛੋਂ ਭੁੱਲ ਬਖਸ਼ਾਉਣ ਲਈ ਬਰਨਾਲੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਪਿਆ ਸੀ। ਇਮਲੀ ਦਾ ਬੂਟਾ ਫੌਜੀ ਹਮਲੇ ਵੇਲੇ ਨਸ਼ਟ ਹੋ ਜਾਣ ਕਾਰਨ ਪ੍ਰੋਫੈਸਰ ਸਰਜੀਤ singh ਬਰਨਾਲੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਥੰਮ੍ਹ ਨਾਲ ਫਿਰ ਬੰਨ੍ਹਣਾ ਪਿਆ। ਉਹਨੂੰ ਤਨਖਾਹ ਵੀ ਕਾਫੀ ਸਖਤ ਲਾਈ ਗਈ ਸੀ। ਹਾਂਜੀ, ਇਸੇ ਦੌਰਾਨ ਫਿਰ ਰਾਜੀਵ ਗਾਂਧੀ ਨੇ ਵੀ ਆਪਣੇ ਏਲਚੀਆਂ ਰਾਹੀਂ ਪ੍ਰੋਫੈਸਰ ਦਰਸ਼ਨ singh ਨਾਲ ਰਾਬਤਾ ਕੀਤਾ। ਪਹਿਲਾਂ ਹੰਢਿਆ ਵਰਤਿਆ ਕਾਂਗਰਸੀ ਆਗੂ ਤਰਲੋਚਨ singh ਰਿਆਸਤੀ ਆਇਆ ਤਾਂ ਪ੍ਰੋਫੈਸਰ ਨੇ ਕਿਹਾ ਕਿ ਉਹ ਦਮਦਮੀ ਟਕਸਾਲ ਦੇ ਮੁਖੀ ਬਾਬਾ ਠਾਕਰ singh ਦੀ ਮੌਜੂਦਗੀ ਵਿੱਚ ਹੀ ਗੱਲ ਕਰਨਗੇ। ਬਾਬਾ ਜੀ ਨੂੰ ਬੁਲਾ ਲਿਆ ਗਿਆ, ਪਰ ਪਹਿਲੇ ਗੇੜ ਦੀ ਗੱਲਬਾਤ ਪਿੱਛੋਂ ਹੀ ਵਾਪਸ ਗਿਆ ਰਿਆਸਤੀ, ਮੁੜ ਕੇ ਹੀ ਨਹੀਂ ਆਇਆ। ਫਿਰ ਆਈ ਬੀ ਦੇ ਖਾਸਮ ਖਾਸ ਇੱਕ ਸਾਧ ਸੁਸ਼ੀਲ ਮੁਨੀ ਜੈਨ ਨੂੰ ਰਾਜੀਵ ਗਾਂਧੀ ਨੇ ਭੇਜਿਆ। ਉਹਨੇ ਕਈ ਦਿਨ ਅੰਮ੍ਰਿਤਸਰ ਵਿੱਚ ਰਹਿ ਕੇ ਗੱਲਬਾਤ ਕੀਤੀ ਤੇ ਪ੍ਰਧਾਨ ਮੰਤਰੀ ਵੱਲੋਂ ਭੇਜਿਆ ਫਾਰਮੂਲਾ ਜਦ ਲੈ ਕੇ ਆਇਆ ਤਾਂ ਪ੍ਰੋਫੈਸਰ ਦਰਸ਼ਨ singh ਨੇ ਕਿਹਾ ਕਿ ਪਹਿਲਾਂ ਇਹ 'ਤੇ ਅਮਲ ਕਰੋ ਤੇ ਫਿਰ ਅੱਗੇ ਗੱਲਬਾਤ ਕਰਾਂਗਾ। ਸੁਸ਼ੀਲ ਮੁਨੀ ਦਿੱਲੀ ਚਲਿਆ ਗਿਆ ਤੇ ਮੁੜ ਕੇ ਉਹ ਵੀ ਨਹੀਂ ਆਇਆ। ਇਸ ਤੋਂ ਬਾਅਦ ਪ੍ਰੋਫੈਸਰ ਦਰਸ਼ਨ singh ਨੇ ਖਾਲਿਸਤਾਨ ਦੇ ਚੱਕਰ ਵਿੱਚ ਫਸੇ ਖਾੜਕੂ ਨੂੰ ਕੱਢਣ ਦਾ ਯਤਨ ਕੀਤਾ ਤੇ ਇਸ ਲਈ ਬੁੱਧੀਜੀਵੀ ਨੇ ਕਨਵੈਨਸ਼ਨ ਸੱਦੀ ਗਈ ਸੀ, ਪਰ ਖਾੜਕੂ ਸਿੰਘਾਂ ਦੇ ਬੁਲਾਰੇ ਜਗੀਰ singh ਦੀ ਨਾ ਸਮਝੀ ਕਾਰਨ ਪ੍ਰੋਫੈਸਰ ਦਰਸ਼ਨ singh ਜਥੇਦਾਰੀ ਛੱਡ ਕੇ ਚਲਿਆ ਗਿਆ ਸੀ। ਫਿਰ ਜਦ ਦੁਬਾਰੇ ਉਹਨੂੰ ਲਿਆਂਦਾ ਗਿਆ ਤਾਂ SGPC ਦੇ ਬਜਟ ਇਸਲਾ ਇਜਲਾਸ ਹੋਇਆ ਜਿਹੜਾ, ਉਹਦੇ 'ਚ ਇੰਨਾ ਰੌਲਾ ਪੈ ਗਿਆ ਕਿ ਪ੍ਰੋਫੈਸਰ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਬੈਠੇ singh ਸਾਹਿਬ ਨੂੰ ਕਹਿਣਾ ਪਿਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਸੰਤੋਖ ਕੇ ਬਾਹਰ ਲੈ ਚੱਲੋ, ਇਹਨਾਂ ਨੇ ਤਾਂ ਹਾਊਸ ਨੂੰ ਮੱਛੀ ਮੰਡੀ ਬਣਾ ਤਾ ਹੈ।
ਜਦ ਐਸ ਜੀ ਪੀ ਦੇ ਪ੍ਰਧਾਨ ਟੌਹੜਾ ਹੁੰਦਾ ਸੀਗਾ, ਇਹਨੇ ਉੱਠ ਕੇ ਕਿਹਾ ਕਿ singh ਸਾਹਿਬ, ਤੁਹਾਨੂੰ ਇਸ ਹਾਊਸ ਦੀ ਮਰਿਆਦਾ ਦਾ ਪਤਾ ਨਹੀਂ, ਇੱਥੇ ਤਾਂ ਹਰ ਸਾਲ ਇਸੇ ਤਰ੍ਹਾਂ ਹੁੰਦਾ ਏ। ਤਾਂ ਜੋਸ਼ ਵਿੱਚ ਆ ਕੇ ਪ੍ਰੋਫੈਸਰ ਨੇ ਕਿਹਾ ਕਿ ਜੇ ਮੈਨੂੰ ਮਰਿਆਦਾ ਦਾ ਪਤਾ ਨਹੀਂ ਤਾਂ ਮੈਨੂੰ ਜਥੇਦਾਰ ਬਣੇ ਰਹਿਣ ਦਾ ਵੀ ਕੋਈ ਹੱਕ ਨਹੀਂ। ਇਸ ਪਿੱਛੋਂ ਉਹ ਅਸਤੀਫਾ ਦੇ ਕੇ ਚਲਿਆ ਗਿਆ, ਮੁੜ ਕੇ ਅੱਜ ਤੱਕ ਨਹੀਂ ਆਇਆ ਤੇ ਹੁਣ ਤਾਂ ਇਹਨੂੰ ਛੇਕ ਕੇ ਦਿੱਤਾ ਪੰਥ ਚੋਂ ਪ੍ਰੋਫੈਸਰ ਦਰਸ਼ਨ singh ਨੂੰ। ਸਾਰੀ ਉਮਰ ਇਹ ਦਸਮ ਗ੍ਰੰਥ ਸਾਹਿਬ ਦੀ ਕੀਰਤਨ ਕਰਕੇ ਪੈਸੇ ਕਮਾਉਂਦਾ ਰਿਹਾ ਤੇ ਹੁਣ ਉਹਨੂੰ ਉਹ ਮਾੜਾ ਚੰਗਾ ਬੋਲਦਾ। ਸੋ ਖੈਰ, ਉਸ ਤੋਂ ਬਾਅਦ ਦੋਸਤੋ ਭਾਈ ਜਸਵੀਰ singh ਰੋਡੇ ਫਿਰ ਇਹ ਅਕਾਲ ਤਖਤ ਦੇ ਜਥੇਦਾਰ ਬਣੇ। ਦਸ ਫਰਵਰੀ ਉੱਨੀ ਸੌ ਨੜਿਨਵੇਂ ਤੱਕ ਇਸ ਪਦਵੀ ਤੇ ਰਹੇ। ਇਸ ਸਮੇਂ ਦੌਰਾਨ ਸਿੱਖ ਪੰਥ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੀ ਮਰਿਆਦਾ ਇਹਦੇ ਵਿੱਚ ਰਹਿੰਦਿਆਂ ਕਈ ਇਹਨੇ ਮਹੱਤਵਪੂਰਨ ਫੈਸਲੇ ਲਏ। ਭਾਈ ਰਣਜੀਤ singh ਨੇ, ਭਾਈ ਰਣਜੀਤ singh ਸੀਗਾ ਉੱਨੀ ਸੌ ਨੜਿਨਵੇਂ ਤੱਕ, ਦਸ ਫਰਵਰੀ ਨੜਿਨਵੇਂ ਤੱਕ, ਤਾਂ ਹੁਕਮਨਾਮੇ ਵੀ ਕਈ ਮਹੱਤਵਪੂ- ਮਹੱਤਵਪੂਰਨ ਜਾਰੀ ਕੀਤੇ ਜਿਨ੍ਹਾਂ ਨੂੰ ਛੇੜਨ ਦੀ ਕਿਸੇ ਨੂੰ ਹੁਣ ਤੱਕ ਜ਼ਰੂਰਤ ਨਹੀਂ ਪਈ। ਜਦ ਪ੍ਰਕਾਸ਼ singh ਬਾਦਲ ਨੇ ਮਰਿਆਦਾ ਨੂੰ ਸੰਕਟ ਮਾ ਪਾਤਾ ਤਾਂ singh ਸਾਹਿਬ ਭਾਈ ਰਣਜੀਤ singh ਨੇ ਮਰਿਆਦਾ ਤੋਂ ਜਥੇਦਾਰੀ ਕੁਰਬਾਨ ਕਰਤੀ, ਪਰ ਮਰਿਆਦਾ ਨੂੰ ਆਂਚ ਨਹੀਂ ਆਉਣ ਦਿੱਤੀ। ਗਿਆਨੀ ਪੂਰਨ singh ਦੀ ਤਰ੍ਹਾਂ ਉਹ ਵੀ ਚਾਹੁੰਦੇ ਤਾਂ ਪ੍ਰਕਾਸ਼ singh ਬਾਦਲ ਨੂੰ ਗਧੀ ਗੇੜੇ ਪਾ ਦਿੰਦੇ, ਜਿਵੇਂ ਬਲੈਕ ਮੇਲ ਰਾਹੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਲੈ ਕੇ ਉਹਨੇ ਮੱਧ ਪ੍ਰਦੇਸ਼ ਦੇ ਗੁਣਾ ਸ਼ਹਿਰ ਤੋਂ ਹੁਕਮਨਾਮਾ ਜਾਰੀ ਕਰਕੇ ਐਸ ਜੀ ਪੀ ਦੀ ਪ੍ਰਧਾਨ ਜਗੀਰ ਕੌਰ ਨੂੰ ਗਧੀ ਗੇੜ 'ਚ ਪਾਤਾ ਸੀ। ਭਾਵੇਂ ਕਿ ਇਸ ਹੁਕਮਨਾਮੇ ਨੇ ਮਰਿਆਦਾ ਦੀ ਉਲੰਘਣਾ ਕਰਨ ਦਾ ਮੁੱਢ ਬੰਨ੍ਹਿਆ ਸੀ। ਵੇਦਾਂਤੀ ਦੀ ਤਾਂ ਕਿਸੇ ਜਥੇਦਾਰ ਨਾਲ ਤੁਲਨਾ ਹੀ ਨਹੀਂ ਕੀਤੀ ਜਾ ਸਕਦੀ, ਜੋ ਨਿੱਤ ਨਵੇਂ ਦਿਨ ਜਥੇਦਾਰੀ ਦਾ ਮੁੱਲ ਵੱਟਦਾ ਸੀ, ਪਰ ਹੈ ਸੀ ਪ੍ਰਕਾਸ਼ singh ਬਾਦਲ ਦਾ ਆਗਿਆਕਾਰ। ਉਹਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਜਾਂ ਮਰਿਆਦਾ ਦੀ ਕਦੇ ਪਰਵਾਹ ਨਹੀਂ ਕੀਤੀ। ਤਾਂ ਦੋਸਤੋ ਇਹ ਸੀਗੀ ਅੱਜ ਦੀ ਵੀਡੀਓ ਜਥੇਦਾਰਾਂ ਦੇ ਸੰਬੰਧ 'ਚ। ਹਾਂਜੀ, ਆਸ ਕਰਦੇ ਤੁਹਾਨੂੰ ਪਸੰਦ ਆਈ ਹੋਊਗੀ ਤੇ ਨਵਾਂ ਇਤਿਹਾਸ ਤੁਹਾਨੂੰ ਜਾਣਨ ਲਈ ਮਿਲਿਆ ਹੋਊਗਾ। ਸੋ ਮਿਲਦੇ ਹਾਂ ਅਗਲੀ ਵੀਡੀਓ ਨਵੀਂ ਗੱਲਬਾਤ ਲੈ ਕੇ। ਦਿਓ ਆਗਿਆ, ਸਤਿ ਸ਼੍ਰੀ ਅਕਾਲ।